ਜ਼ੋਰੋਂ ਜ਼ੋਰ ਲੱਗੀ, ਤੀਆਂ ਜ਼ੋਰ ਲੱਗੀ, ਜ਼ੋਰੋਂ ਜ਼ੋਰ ਲੱਗੀ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ।
ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੇ ਪੰਮੂਕੇ ਵਾਂਗੂ ਮੱਚੀ ਅੜੀਏ, ਨੀ ਤੂੰ ਅੱਜ ਦੇ ਪੰਮੂਕੇ ਵਾਂਗੂ ਮੱਚੀ ਅੜੀਏ।
ਪੰਜਾਬਣੇ ਸ਼ੌਕੀਨ ਕੁੜੀਏ, ਪੰਜਾਬਣੇ ਸ਼ੌਕੀਨ ਕੁੜੀਏ।
ਕਿ ਰਾਤ ਨੂੰ ਸੁਹਾਣੇ ਮੌਸਮ ਦੇ ਵਿੱਚ, ਠੰਡੇ ਮੌਸਮ ਦੇ ਵਿੱਚ ਗਿੱਧਾ ਪਾਉਣ ਦਾ ਬਹਾਰ ਹੀ ਕੋਈ ਵੱਖਰੀ।
ਅਸੀਂ ਅੱਜ ਦੇ ਤਿਉਹਾਰ ਨੂੰ ਵਧੀਆ ਮਨਾਉਣਾ ਕਹਿੰਦੇ ਹਾਂ ਵੀ ਕਿਉਂਕਿ ਕੁੜੀਆਂ ਪੇਕੇ ਘਰ ਵੀ ਆਉਂਦੀਆਂ ਨੇ, ਸਾਉਣ ਦਾ ਤੀਆਂ ਮਨਾਈਆਂ ਜਾਂਦੀਆਂ ਨੇ ਨੱਚ ਟੱਪ ਕੇ, ਫਿਰ ਪੇਕੇ ਘਰ ਆਣ ਕੇ ਪੀਂਘਾਂ ਵੀ ਝੂਟੀਆਂ ਜਾਂਦੇ ਨੇ, ਗਿੱਧਾ ਵੀ ਪਾ ਲੈਂਦੇ ਨੇ। ਸਾਉਣ ਦੇ ਵਿੱਚ ਆਣ ਕੇ ਫਿਰ ਜਦੋਂ ਹੁੰਦਾ ਹੈ, ਫਿਰ ਪੇਕੇ ਘਰ ਉੱਥੇ ਸੰਧਾਰਾ ਲੈ ਕੇ ਵੀ ਜਾਂਦੇ ਨੇ ਤੇ ਸਾਉਣ ਦਾ ਹੀ ਹੁੰਦਾ ਜਿਹੜਾ ਮੇਲ ਮਿਲਾਪ ਹੁੰਦਾ ਹੈ ਕੁੜੀਆਂ ਦਾ।
ਸਭ ਤੋਂ ਪਹਿਲਾਂ ਜੀ ਧੰਨਵਾਦ ਕਰਦੇ ਹਾਂ ਸਾਡੇ ਕੈਬਨਿਟ ਮੰਤਰੀ ਪੰਜਾਬ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਹੋਰਾਂ ਦਾ, ਜਿਨ੍ਹਾਂ ਦੀ ਬਦੌਲਤ ਹਰ ਸਾਲ ਮਤਲਬ ਇਹ ਪ੍ਰੋਗਰਾਮ ਉਲੀਕਿਆ ਜਾਂਦਾ ਹੈ। ਔਰ ਅਸੀਂ ਤਾਂ ਕੀ ਕਹਿਣਾ ਜੀ, ਤੁਸੀਂ ਹੀ ਦੱਸਣਾ ਹੈ, ਪਬਲਿਕ ਹੀ ਦੱਸੇਗੀ ਕਿ ਪ੍ਰੋਗਰਾਮ ਕੈਸਾ ਹੈਗਾ। ਅਸੀਂ ਤਾਂ ਸਾਡਾ ਤਾਂ ਇੱਕ ਉਪਰਾਲਾ ਹੁੰਦਾ ਹੈ ਕਿ ਸ਼ਹਿਰ ਦੀਆਂ ਧੀਆਂ ਭੈਣਾਂ ਦਾ ਮਤਲਬ ਸਾਰੇ ਸ਼ਹਿਰ ਨੂੰ ਇੱਕ ਵਾਰ ਇਕੱਠਾ ਕੀਤਾ ਜਾਵੇ। ਧੀਆਂ ਭੈਣਾਂ ਲਈ ਇੱਕ ਖਾਸ ਹੁੰਦਾ ਜੀ, ਸਾਲ ਬਾਅਦ ਆਉਂਦਾ ਹੈਗਾ। ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਬੱਚਾ, ਹਰ ਇੱਕ ਭੈਣ, ਬੀਬੀ ਸਾਰੇ ਉਰੇ ਇੰਜੋਏ ਕਰਨ ਆ ਕੇ।